ਬਿਸਕੁਟ।
ਪਾਣੀ ਇੱਥੇ ਇੰਨਾ ਨਾ ਗਲ ਗਲ ਹੋ ਗਿਆ ਸੀ ਪਾਣੀ। ਡੰਗਰ ਮੈਂ ਦੋ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਿੰਡ ਕਿਰਲਗੜ੍ਹ, ਤਹਿਸੀਲ ਅਜਨਾਲਾ, ਜ਼ਿਲ੍ਹਾ ਅੰਮ੍ਰਿਤਸਰ, ਨਜ਼ਦੀਕ ਵਾਘਾ ਬਾਰਡਰ। ਬਹੁਤ ਦੁੱਖ ਦੀ ਘੜੀ ਦੇ ਵਿੱਚ ਆ ਪੰਜਾਬ ਇਸ ਟਾਈਮ ਤੇ। ਤੇ ਸਾਰਿਆਂ ਨਗਰਾਂ ਨੂੰ ਬੇਨਤੀ ਆ ਵੀ ਜਿੰਨਾ ਸਹਿਯੋਗ ਨਿਕਲਦਾ, ਸਹਿਯੋਗ ਕੱਢ ਕੇ ਪੱਠਾ, ਤੂੜੀ, ਰਾਸ਼ਨ, ਜਿਹੜੀ ਜਿਹੜੀ ਚੀਜ਼ ਦੀ ਪਹਿਲਾਂ ਪੁੱਛ ਕੇ ਆਓ, ਜਿੱਥੇ ਖੜਨਾ ਉੱਥੇ ਪੁੱਛ ਕੇ ਆਓ ਵੀ ਆਹ ਚੀਜ਼ ਦੀ ਅਸੀਂ ਲਿਆਉਣਾ, ਤੁਹਾਨੂੰ ਕਿਹੜੀ ਚੀਜ਼ ਦੀ ਲੋੜ ਹੈ, ਉਹ ਅਸੀਂ ਲੈ ਕੇ ਆਈਏ। ਤੇ ਜਿਹੜੀਆਂ ਸੰਗਤਾਂ ਪੱਠਾ, ਤੂੜੀ, ਰਾਸ਼ਨ ਖੜਦੀਆਂ ਐ, ਉਹ ਪਹਿਲਾਂ ਜਾ ਕੇ ਪੁੱਛਣ, ਕਿਉਂ ਕਈ ਵੀਡੀਓ ਆਉਣ ਡਈਆਂ ਵੀ ਸਾਡੇ ਤੱਕ ਉਹ ਚੀਜ਼ ਪਹੁੰਚਦੀ ਨਹੀਂ ਗੀ। ਸਾਨੂੰ ਬੜੀ ਖੁਸ਼ੀ ਆ ਵੀ ਸਾਡੇ ਨਗਰ ਨੇ ਸਾਰਿਆਂ ਇਕੱਠਿਆਂ ਹੋ ਕੇ ਅੱਜ ਤੂੜੀ ਤੇ ਅਚਾਰ ਦੇ ਟਰਾਲੇ ਤਿਆਰ ਕੀਤੇ ਆ। ਇਹ ਉੱਥੇ ਪਹੁੰਚਣਗੇ ਜਿੱਥੇ ਲੋੜਵੰਦ ਸੱਜਣ ਆ, ਤਾਂ ਲੋੜਵੰਦ ਸੱਜਣਾਂ ਨੂੰ ਇਹ ਦਿੱਤੀ ਜਾਊਗੀ। ਇੱਥੇ ਕੋਈ ਪਾਰਟੀ ਬਾਜੀ ਨਹੀਂ, ਕੋਈ ਕੁਛ ਨਹੀਂ। ਪਾਰਟੀ ਬਾਜੀ ਤੋਂ ਉੱਤੇ ਉੱਠ ਕੇ ਸਾਰੇ ਨਗਰ ਨੇ ਬਹੁਤ ਸਹਿਯੋਗ ਦਿੱਤਾ ਹੈ। ਆਹ ਟਰਾਲੇ ਆਪਾਂ ਲਾਏ ਆ ਭਰ ਕੇ, ਇਹ ਸਵੇਰੇ ਬੱਚਿਆਂ ਨੇ ਟਰਾਲੇ ਲੈ ਕੇ ਤੁਰ ਪੈਣਾ ਹੈ। ਤੇ ਗਾਂਹ ਵੀ ਅਸੀਂ ਜਿੰਨੇ ਜੋਗੇ ਆ, ਅਸੀਂ ਵੱਧ ਤੋਂ ਵੱਧ ਜਿਹੜੇ ਸਾਡੇ ਪਰਿਵਾਰ ਦੁਖੀ ਨੇ ਜਾਂ ਜਿਹੜੇ ਇਹ ਹੜ੍ਹ ਦੇ ਵਿੱਚ ਪਿੰਡ ਆ ਗਏ ਨੇ, ਜਿਨ੍ਹਾਂ ਕੋਲ ਤੂੜੀ ਨਹੀਂ ਆ, ਪੱਠਾ ਨਹੀਂ ਆ, ਝੋਨਾ ਖਰਾਬ ਹੋ ਗਿਆ ਹੈ, ਦੁੱਖ ਤੇ ਬੜਾ ਹੁੰਦਾ ਇਸ ਚੀਜ਼ ਦਾ, ਪਰ ਕਰੀਏ ਜਿਹੜੀ ਕੁਦਰਤ ਨੇ ਆਫਤ ਪਾਤੀ ਆ, ਨਜਿੱਠਣਾ। ਸਾਡਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪਣਾ ਦੇ ਸਾਰੀ ਵੀਡੀਓ ਮੈਂ ਟਰੈਕਟਰਾਂ ਦੀ।
ਮੇਰੀ ਗੱਲ ਸੁਣ ਓਏ।
ਓ ਯਾਰ, ਮੈਂ ਤਾਂ
ਉੱਥੇ ਚੱਲ ਗਿਆ ਫਿਰ ਨਹੀਂ ਕੋਈ ਗੱਲ।
ਆਂਦਾ ਕਿ ਕਰਨਾ
ਓਏ ਮੁੰਡਾ ਤੇਰੀ ਹੋ ਗਈ।
ਖਾਲੀ ਉੱਥੇ ਲੈ ਜਾ। ਇੱਥੋਂ ਘੁਮਾ ਦਈਏ, ਇੱਥੋਂ ਹੀ ਲੀਆਂ ਚ ਪਾਲ ਗਏ।
ਓਹੋ ਹੀ ਮੈਂ ਆਖਿਆ ਨਾ ਇਹਨੂੰ ਕਰ ਲਈਏ ਤੇ ਉੱਥੇ ਪਾਇਆ ਤੇ ਚੜਾ ਲਓ ਇਹਨੂੰ।
ਦੋ ਨਹੀਂ, ਟਰਾਲਾ ਘੁਮਾ ਲਈਏ ਸੰਗਲ ਪਾ ਕੇ ਇੱਥੋਂ ਹੀ ਐ ਨੂੰ।
ਯਾਰ ਸੰਗਲ
ਚਲੋ।
ਉਹ ਕੌਡਿਆ ਉਹਨਾਂ ਕੋਲੋਂ ਆ ਗਈ ਤੂੜੀ। ਹੁਣ ਕਿਹੜਾ ਰਹਿ ਗਿਆ? ਆ ਰਹਿ ਗਏ ਲਾਡੀ ਹੋਣੀ, ਆ ਜੱਗੇ ਹੋਣੀ।
ਕਿਹੜੀ ਕੱਢ ਦਿੰਨੇ? ਉਹ ਪਾ ਲੈਂਦੇ ਦੋ ਪੰਡਾਂ।
ਇਧਰੋਂ ਭਰ ਜਾਣੀ ਆ। ਲਾਡੀ ਕੇ ਘਰ ਆ, ਵਾਵਾ ਘਰ।
ਭਰ ਚੱਲਿਆ, ਭਰ ਚੱਲਿਆ, ਅੱਧਾ ਰਹਿ ਗਿਆ। ਕਿੰਨਾ ਕੁ ਬਣੂਗਾ? ਭਰ ਜੂਗਾ? ਤਿਆਰੀ ਓਏ।
ਵਾਹਿਗੁਰੂ ਬੋਲੋ ਜੀ।
ਵਾਹਿਗੁਰੂ।
ਪੰਜਾਂ ਪਿਆਰਿਆਂ, ਚੌਂ ਸਾਹਿਬਜ਼ਾਦਿਆਂ, 40 ਮੁਕਤਿਆਂ, 28 ਜਪੀਆਂ ਤਪੀਆਂ ਦਾ ਨਾਮ ਜਪਿਆ, ਵੰਡ ਛਕਿਆ, ਦੇਗ ਚਲਾਈ, ਤੇਗ ਵਾਹੀ, ਦੇਗ ਪਿੰਡ ਕੀਤਾ। ਤਿੰਨਾਂ ਪਿਆਰਿਆਂ ਸਚਿਆਰਿਆਂ ਦੀ ਕਮਾਈ ਦਾ ਧਿਆਨ ਧਰ ਕੇ ਖਾਲਸਾ ਜੀ ਬੋਲੋ ਜੀ।
ਵਾਹਿਗੁਰੂ।
ਬੋਲੋ ਜੀ।
ਵਾਹਿਗੁਰੂ।
ਜਿਨ੍ਹਾਂ ਸਿੰਘਾਂ ਸਿੰਘਣੀਆਂ ਧਰਮ ਦੇ ਬੰਦ ਬੰਦ ਕਟਾਏ ਤੇ ਸਹੀ ਹੋਈ ਧਰਤੀਆਂ ਤੇ ਚੜੇ ਕਿਨਾਰੇ ਨਾਲ ਚਲਾਏ ਗਏ। ਗੁਰਦੁਆਰਿਆਂ ਦੀ ਸੇਵਾ ਲਈ ਕੁਰਬਾਨੀ ਕੀਤੀਆਂ, ਧਰਮ ਨਹੀਂ ਹਾਰਿਆ, ਸਿੱਖੀ ਕੇਸਾਂ ਸਵਾਸਾਂ ਨਾਲ ਨਿਭਾਈ, ਤਿਨਾਂ ਦੀ ਕਮਾਈ ਦਾ ਧਿਆਨ ਧਰ ਕੇ ਖਾਲਸਾ ਸਾਹਿਬ ਬੋਲੋ ਜੀ।
ਵਾਹਿਗੁਰੂ।
ਬੋਲੋ ਜੀ।
ਵਾਹਿਗੁਰੂ।
ਸਿੱਖਾਂ ਨੂੰ ਸਿੱਖੀ ਦਾਨ, ਕੇਸ ਦਾਨ।
ਅਰਦਾਸ ਕਰ ਲਈ ਯਾਰ, ਵਿੱਚ ਸਾਰੇ
ਕਰਦੇ ਉੱਥੇ ਖਲੋਤਾ ਕੋਈ ਨਹੀਂ ਤੇ ਆਹਮੋ ਸਾਹਮਣੇ ਭੇਜ
ਡੇਰੇ ਵਾਲਾ ਐ ਨੂੰ ਕਰਨਾ, ਉਹਨੂੰ ਬੈਕ ਕਰਾ ਦੇ ਲਾ ਕੇ ਖਿਲਾਰ ਕੇ ਵੀਡੀਓ ਬੰਦੇ ਨੂੰ ਬੈਕ ਕਰਨਾ ਯਾਰ।
Bluetooth device is ready to pair.
ਕਹਿਰ ਬੜਾ ਹੋ ਗਿਆ ਭਰਾਵਾ, ਬਹੁਤ ਜ਼ਿਆਦਾ ਕਹਿਰ। ਅੱਜ 5 ਦਿਨ ਹੋ ਗਏ ਪਾਣੀ ਇਸ ਤਰ੍ਹਾਂ ਹੀ ਆਉਣ।
ਖਤਮ ਹੋ ਗਏ ਆ।
ਇੱਥੋਂ ਇੱਥੋਂ ਤੱਕ ਤੇ ਪਾਣੀ ਦਾ ਮੁੱਕਿਆ, ਕੰਧ ਕੰਧ ਜਿੰਨਾ ਪਾਣੀ। ਕਈ ਪੁੱਤ ਅਸੀਂ ਚਲੇ ਗਏ ਕਿ ਅਸੀਂ ਵੀ ਅੱਜ ਹੀ ਆਏ, ਸਾਰੇ ਚਲੇ ਗਏ ਇੱਥੇ। ਫਿਰ ਬੂਹੇ ਏਦਾਂ ਹੀ ਸਮਾਨ ਤੇ ਨਿਕਲਣ, ਆਪ ਹੀ ਭੱਜ ਗਏ ਦਵਾ ਦਵ, ਆਪ ਹੀ ਜਾ ਕੇ ਉੱਥੇ ਗੁਰਦੁਆਰਾ ਸਾਹਿਬ ਬਹਿ ਗਏ, ਉੱਥੇ ਡੰਗਰ ਵੀ ਲੈ ਗਏ ਉੱਥੇ। ਤੇ ਉੱਥੋਂ ਅੱਜ ਪੰਜਵੀਂ ਦਿਨ ਹੀ ਆਏ, ਛੇਵੀਂ ਦਿਨ। ਇਹ ਸਾਨੂੰ ਵੇਖਦਿਆਂ ਨਹੀਂ ਜਿੰਨਾ ਸੱਪ।
ਸੱਪ ਸਪੋਲੀਆ ਬੜਾ ਆਇਆ ਨਾ।
ਸੱਪ ਮੇਰਾ ਜਾਂਦਾ ਧੁੱਸੀ ਕਰਕੇ ਨਿਕਲਣੇ ਹੀ ਨਾ, ਧੁੱਸੀ ਦੇ ਵਿੱਚ।
ਪਿੱਛੋਂ ਬੜੇ ਆਏ ਪੁੱਤ, ਪਿੱਛੋਂ ਬੜੇ ਆਏ।
ਰੁੜਦੇ ਆਏ ਆ ਨਾ।
ਆ ਉੱਥੇ ਵੇਖੋ ਵਲਾਵਾਂ ਮਾਰ ਕੇ ਬੈਠਾ ਹੁੰਦੇ, ਵੇਖਿਆ ਨਹੀਂ ਜਾਂਦਾ ਉਹ ਧਰੇਕ ਧਰੇਕ ਤੇ ਬੈਠਾ ਅਜੇ ਵੀ, ਆਂਹਦੇ ਸੱਪ ਕੱਲ੍ਹ ਬੈਠਾ ਸੀ, ਅੱਜ ਦਾ ਪਤਾ ਨਹੀਂ ਹੁਣ।
ਇਹਨਾਂ ਨੁਕਸਾਨ ਕਰਨਾ।
ਇੱਥੇ?
ਹਾਂਜੀ, ਉੱਥੇ। ਨਾ ਜਾਇਓ ਪੁੱਤ ਗਾਂਹ, ਪਾਣੀ ਤੁਹਾਨੂੰ ਪਤਾ ਨਹੀਂ ਆ। ਪਾਣੀ ਦਾ ਇੰਨਾ ਹੁੰਦਾ ਆ ਜਾਣ ਗਾਂਹ, ਪਤਾ ਨਹੀਂ ਲੱਗਣਾ ਕਿੱਥੋਂ
ਇੱਥੇ ਪਿੱਛੋਂ ਹੀ ਆ ਜਾਓ, ਸੁੱਕੇ ਇੱਥੋਂ ਹੀ।
ਬਾਕੀ ਹੁਣ ਤਾਂ ਹੈਗਾ ਬੰਦਾ।
ਹੌਸਲਾ ਪੁੱਤ ਕਰਨਾ, ਉਹ ਕੀ ਕਰ ਲੈਣਾ, ਕੀ ਕਰ ਲੈਣਾ। ਮੈਂ ਘਰ ਰਿਹਾ ਪੁੱਤ, ਮੈਂ ਬਾਹਰ ਰਿਹਾ। ਮੈਂ ਘਰ ਬਾਹਰ ਬਾਹਰ। ਪਤਾ ਵਾ, ਇਹਦੇ ਤੇ ਐਂ ਜਿਵੇਂ ਰੱਬ ਪਾਣੀ ਨੂੰ ਲੱਗਾ ਹੈ। ਏਦਾਂ ਹੁੰਦਾ ਸੀ, ਪਾਣੀ, ਪਾਣੀ, ਇਹ ਤਾਂ 10-10 ਬੰਦੇ ਪਾਣੀ ਹੋਣਾ।
ਆਵਾਜ਼ ਵੀ ਆਉਂਦੀ, ਬੜੀ ਆਉਂਦੀ ਪਾਣੀ ਦੀ।
ਬੜੀ ਐ ਜਿਵੇਂ ਹਨੇਰੀ ਨਹੀਂ ਆਉਂਦੀ। ਏਦਾਂ ਕੋਠੇ ਤੇ ਚੜ੍ਹੇ ਇਹਨਾਂ ਦੇ ਡੈਡੀ, ਆਂਹਦੇ ਪਾਣੀ ਆਉਣ ਡਿਆ ਤੇ ਛੇਤੀ ਕਰ ਲਓ। ਅਸੀਂ ਆਖਿਆ ਪਾਣੀ ਆਉਂਦਾ, ਹਾਂ। ਆਹ ਛੇਤੀ ਕਰ, ਨਿਕਲਿਆ ਜਾਂਦਾ ਤੇ ਨਿਕਲ ਜਾਓ ਫਟਾਫਟ। ਗੱਡੀਆਂ ਸੀ ਦੋ, ਉਹ ਉਹਨਾਂ ਤੇ ਬੈਠੇ ਤੇ ਦਵਾ ਦਵ ਜਾ ਕੇ ਸਮਾਧੀ ਲਾਈਆਂ, ਟਰੈਕਟਰ ਲਾਇਆ ਤੇ ਬਸ ਇੰਨੇ 'ਚ ਹੀ ਪਾਣੀ। ਡੰਗਰ ਖੋਲ੍ਹਦੇ ਆ, ਖੋਲ੍ਹਦੇ ਨੂੰ ਫੜਨ ਡੰਗਰ ਸੀ ਉਹ ਤੇ ਅੱਗੇ ਕਿਹੜੇ ਡੰਗਰ ਵੀ ਹੁਣ ਚਰਦੇ ਆ ਜਿਹੜੇ ਉਹਨਾਂ ਤੁਰ ਪੈਣਾ ਸੀ। ਡੰਗਰ ਕਿੱਲਿਆਂ ਤੋਂ ਖੋਲ੍ਹੇ ਤੇ ਉਹ ਕਦੀ ਕੋਈ ਐ ਨੂੰ ਜਾਵੇ, ਕੋਈ ਐ ਨੂੰ ਜਾਵੇ ਡੰਗਰ।
ਡੰਗਰ ਡੁੰਗਰ ਤਾਂ ਬਚ ਗਏ ਸਾਰੇ?
ਡੰਗਰ ਪੁੱਤ ਬਚ ਗਏ ਸਾਡੇ। ਡੰਗਰ ਪੁੱਤ ਇੱਥੇ ਇਹਨਾਂ ਪਿੰਡਾਂ ਦੇ ਬੜੇ ਮਰੇ ਆ, ਅਗਲਿਆਂ ਪਿੰਡਾਂ।
ਡੰਗਰ ਗਿਆ ਏ ਮਾਤਾ ਬੜਾ ਰੁੜ ਕੇ, ਬੜਾ ਜ਼ਿਆਦਾ।
ਇੰਨਾ ਡੰਗਰ ਪੁੱਤ ਮਰ ਗਿਆ।
ਕੀ ਹਾਲ ਹੈ ਅਗਲਿਆਂ ਦਾ?
ਅਸੀਂ ਪੁੱਤ ਕਿਹੜੇ ਹੁਣ ਨਾ ਕੋਈ ਫੋਨ ਚੱਲਦੇ ਆ, ਨਾ ਕੋਈ, ਸਾਡਾ ਤਾਂ ਕਨੈਕਟ ਹੀ ਨਹੀਂ ਹੋਇਆ ਉਹਨਾਂ ਦੇ ਨਾਲ।
ਅੱਛਾ, ਉਹਨਾਂ ਦਾ ਨਹੀਂ ਹੋਇਆ?
ਨਾ, ਸਾਡਾ ਨਹੀਂ ਹੋਇਆ।
ਉਹ ਤਾਂ ਬਹੁਤੇ ਨੀਵੇਂ ਸੀ ਨਾ।
ਹਾਂ, ਉਹ ਨਾ ਉਹਨਾਂ ਦਾ ਪਿੰਡ ਉੱਚਾ ਥੋੜਾ ਜਿਹਾ। ਨੀਵੇਂ ਸੀ ਉਹਨਾਂ ਦਾ ਪਿੰਡ।
ਉਹ ਵੇਖੀ ਟਰਾਲੀ।
ਇੱਥੇ ਦਾ ਪੁੱਤ ਇੱਕ ਐਸ ਪਿੰਡ, ਅਗਲੇ ਪਿੰਡ ਨਾ ਘੋਨੇਵਾਲ ਦਾ, ਉਹਨੇ ਵਿਚਾਰਾ ਮੁੰਡਾ ਬਾਹਰ ਗਿਆ ਸੀ, ਉਹਨੇ 2 ਕਰੋੜ ਰੁਪਈਆ ਲਾ ਕੇ ਤੇ ਉਹਨੇ
ਆਹੋ।
ਘਰ ਬਣਾਇਆ ਸੀ।
ਘਰ ਬਣਾਇਆ।
ਆਏ ਕੱਲ ਆਏ ਉਹ ਮੁੰਡੇ ਤੋਂ, ਉਹ ਹੈਗਾ ਸੀ, ਉਹ ਤੇ ਨਾਲ ਸਾਡੇ ਮੁੰਡਾ ਸੇਵਾ ਕਰਦਾ ਸੀ, ਉਹਦਾ ਰਿਸ਼ਤੇਦਾਰ ਸੀ।
ਹਾਂਜੀ।
ਸਾਰਾ ਰੁੜ ਗਿਆ।
ਆਂਹਦਾ 2 ਕਰੋੜ ਦਾ ਦੇਖੋ ਨੁਕਸਾਨ ਹੋ ਗਿਆ।
ਉਹਨੇ ਚੀਜ਼ ਵੇਖੀ ਉਹਨੇ ਚੀਜ਼ ਇਹੋ ਜਿਹੀ ਬਣਾਈ ਨਾ ਅੰਦਰੋਂ, ਪਤਾ ਨਹੀਂ ਅੰਦਰ ਕਿੰਨਾ ਕੁ ਰੁਪਈਆ ਉਹਨੇ ਜ਼ਿਆਦਾ ਲਾਇਆ ਸੀ।
ਬਾਕੀ ਵੱਖਰਾ।
ਉਹ ਬੜੀ ਮਾਤਾ ਬੜੀ ਡਈ ਸੀ ਉਹਦੀ ਰੋਣ ਚ ਉਹਦੇ ਦੀ।
ਰੋਣਾ ਹੀ ਆ ਪੁੱਤ, ਕੀ ਕਰਨਾ, ਰੋਣਾ ਹੀ ਬਾਹਰ।
ਵਾਹਿਗੁਰੂ ਆਪੇ ਜੀ ਉਹਨੇ ਮਾਰ ਮਾਰੀ ਤੇ ਤਾਰਨਾ ਵੀ ਉਹਨੇ ਹੀ।
ਜਿੱਥੇ ਅੱਗੇ ਇੱਕ ਗਿਆ ਇਹ ਵੀ ਨਾਲ ਚੱਲ ਜਾਂਗੇ ਹੋਰ।
ਓਏ ਚਲੋ ਸ਼ਕੀਨ। ਲੀਲੀਆਂ ਲੀਲੀਆਂ ਦੀਆਂ।
ਬੋਲੋ ਪਰਲੇ ਬੰਨੇ।
ਪਾਣੀ ਪੀਣਾ ਕਿ ਵੀਰ ਨੇ?
ਸਿੱਧਾ ਹੀ ਹੁਣ, ਸਿੱਧਾ ਹੀ। ਨਹੀਂ, ਅੱਗੋਂ ਸਾਰੇ ਪੁੱਛ ਪਾਛ ਨੇ, ਤਿੰਨ ਟਰਾਲੀਆਂ, ਚਾਰ ਚੂਰ।
ਯਾਰ ਡਾਲਾ ਖੋਲ ਦੇ ਪਿੱਛੋਂ।
ਗੱਗੋਮਾਹਲ ਰੋਡ।
ਬਹੁਤ ਮੰਦਾ ਹਾਲ ਹੈ ਇੱਧਰ।
ਜੀ, ਬਹੁਤ ਬਹੁਤ ਬੁਰਾ ਹਾਲ ਹੈ ਵੀਰ ਜੀ ਇੱਧਰ। ਇਹ ਉਹ ਪਾਣੀ 'ਚ ਗਏ ਬਿਸਕੁਟ।
ਉਹ ਸਾਡੇ ਬੋਲ ਚੁੱਕ ਹੈਗਾ।
ਆਵੇ ਚਿੱਟੀ ਪੱਟੀ ਦਿਖਣ ਡਈ, ਜਾਂਦੇ ਤੇ ਨਹੀਂ।
ਉਹ ਗਿਆ ਆ।
ਵੀਰ ਜੀ, ਬਹੁਤ ਬੁਰਾ ਹਾਲ ਹੈ। ਲੈ ਮੈਂ ਚੀਜ਼ ਦੇਣਾ।
ਉਹਦੇ ਇੱਧਰ ਬੜਾ ਮਾਲ ਹੈ, ਮਾਲ ਪਹੁੰਚਿਆ ਤੇ ਹੁਣ।
ਬੱਲਾ ਬੱਲਾ, ਅਸੀਂ ਲੈ ਚੱਲੇ ਪੈਨੋਂ ਹੀ। ਉਹ ਟਿਊਬ ਵੀ ਲਿਆਂਦੀ ਨਾ ਤਰਨ ਲਈ। ਹੈਂ?
ਨੌ ਵਾਲੀ।
ਨੌ ਵਾਲੀ।
ਤਦੇ ਆਉਣੋਂ ਹਟ ਗਈ ਇੱਧਰੋਂ ਬੱਬੂ। ਹੈਂ?
ਇਹਨੂੰ ਭਾਵੇਂ।
ਕਰਨੇ ਹੀ ਹੁਣ।
ਨਾ ਹੋਏ ਨਾ।
ਬੱਲੇ ਬੱਲੇ।
ਇੰਨਾ ਪਾਣੀ ਥੋੜਾ ਹੁੰਦਾ।
ਪਾਣੀ ਦੇ ਸੜਕ ਦੇ ਆ ਜਾਣਾ, ਪੂਲੇ ਦਾ ਘਰ ਡੁੱਬਣਾ ਪਹਿਲੋਂ।
ਟਾਣਾ ਹੋ ਜੂਵੇ ਫਿਰ ਤੇ ਫਿਰ ਚੰਗਾ ਰਹੇਗਾ।
ਪਾਣੀ ਆ ਜਾਣਾ ਪਿੰਡ ਪੂਲੇ ਕੇ। ਓ ਯਾਰ, ਤਾਂ ਕਰਕੇ ਨਾ ਤਰਪਾਲ ਸਾ ਲਿਆ ਮੈਂ, ਭਿੱਜ ਗਏ।
ਕੀ ਆਂਦੇ ਆ?
ਆਂਦੇ।
ਵੀਰੇ, ਵੀਰੇ, ਚਾਹ ਪੀਓਗੇ?
ਪੀਂਦੇ ਤੇ।
ਆਹ ਨੰਬਰ।
ਕੀ ਸਾਇਆ? ਇਹ ਕਿੱਥੇ ਮਿਲਿਆ ਸੀ? ਇਹ ਮੇਰੇ ਪਿੰਡ 56 ਪਾਉਣ ਚੱਲਾ।
ਇਹ ਮੇਰਾ ਪੁੱਤ ਆ।
ਮੇਰੇ ਪਿੰਡੋਂ ਫੋਨ ਬੜੇ ਹੁੰਦੇ ਆ, ਵੀਡੀਓ ਪਾਤੀ ਨਹੀਂ ਕਿਸੇ ਨੇ।
ਘੁੰਮ ਆਇਆ?
ਪੁੱਛ ਆਇਆ ਸਾਰਾ ਕੁਝ। ਉਹਨਾਂ ਆਖਿਆ ਸਾਨੂੰ ਕੋਈ ਪੱਠਿਆਂ ਦੀ ਲੋੜ ਨਹੀਂ।
ਅੱਛਾ।
ਤੂੜੀ ਸਾਡੇ ਕੋਲ ਵਾਧੂ।
ਪੁੱਛ ਆਇਆ ਸੀ?
ਹਾਂ। ਟੋਕਰ ਵੀ ਆਂਦੇ ਸੀ, ਲੈ ਆਂਦਾ ਤਿੰਨਾਂ ਚੌਂ ਦਿਨਾਂ ਪਹਿਲਾਂ ਹੀ।
ਅੱਛਾ।
ਹੋਰ ਕੀ ਆਖਣਾ ਉਹਨਾਂ ਨੂੰ?
ਹੋਰ ਕੀ ਆਖਿਆ ਪੁੱਛਿਆ ਨੂੰ?
ਹੋਰ ਉਹ ਆਂਦੇ ਵੀ ਰਾਸ਼ਨ ਪਾਣੀ ਵੀ ਸਾਡੇ ਕੋਲ ਵਾਧੂ, ਹੋਰ ਕੀ ਆ?
ਹੋਰ ਕੀ ਕਹਿਣਾ ਚਾਹੁੰਦੇ ਹੋ? ਮਸ਼ੀਨਾਂ।
ਸਤਿ ਸ੍ਰੀ ਅਕਾਲ।